ਕੰਗ ਜੀ, ਗੁਰਪ੍ਰਤਾਪ ਸਿੰਘ ਜੋਤੀ ਪਟਿਆਲਾ ਜੀ, ਜੋ ਕਿ ਵਿਸ਼ੇਸ਼ ਤੌਰ ਤੇ ਸਾਡੇ ਮਹਿਮਾਨਾਂ 'ਚ ਪਹੁੰਚੇ ਹੈ, ਮੈਡਮ ਸ਼ਾਲੋ ਧੀਮਾਨ ਜੀ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਬੀਬੀ ਜਗਦੀਪ ਕੌਰ ਜੀ, ਪ੍ਰਧਾਨ ਮਹਿਲਾ ਵਿੰਗ, ਪ੍ਰੀਤ ਰੰਧਾਵਾ ਜੀ ਵੱਲੋਂ ਔਰ ਸਾਡੇ ਪਰਮਜੀਤ ਕੌਰ ਜੀ, ਸਵਰਨ ਸਿੰਘ ਜੀ, ਹਰਚੰਦ ਸਿੰਘ ਜੀ ਡੀਐਫਐਸਓ ਵੱਲੋਂ, ਜਿੰਨੇ ਵੀ ਸਾਡੇ ਮਹਿਮਾਨ ਪਹੁੰਚੇ ਔਰ ਜਿੰਨੇ ਵੀ ਇਸ ਤੀਆਂ ਦੇ ਮੇਲੇ ਦੇ ਵਿੱਚ ਪਰਫਾਰਮ ਕਰਨ ਲਈ ਪਹੁੰਚੇ ਹੈ ਜਾਂ ਆਨੰਦ ਮਾਣਨ ਲਈ ਪਹੁੰਚੇ ਹੈ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਗਲੀ ਪਰਫਾਰਮੈਂਸ ਦੇ ਲਈ ਯੂਐਸ ਬੋਲੀਆਂ ਅਧਰੇੜੇ ਤੋਂ ਨਰਿੰਦਰ ਕੌਰ ਜੀ, ਉਹਨਾਂ ਦੇ ਵੱਲੋਂ ਪਰਫਾਰਮੈਂਸ ਯੂਐਸ ਬੋਲੀਆਂ। ਆਇਸ਼ਾ ਕੰਗ ਜੀ, ਸ਼ਾਲੂ ਧੀਮਾਨ ਜੀ, ਸਾਰਿਆਂ ਦਾ ਹੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰਿਆਂ ਨੂੰ ਹੀ ਜੀ ਆਇਆਂ ਨੂੰ ਜੀ, welcome, ਨਿੱਘਾ ਸਵਾਗਤ। ਹਾਂਜੀ, ਪਰਫਾਰਮੈਂਸ ਯੂਐਸ ਬੋਲੀਆਂ ਤੇ ਕੰਚਨ ਜੀ ਉਹਨਾਂ ਵੱਲੋਂ, ਆਓ ਜੀ।
ਦੁਬਾਰਾ ਮੈਂ ਜਿੰਨੇ ਵੀ ਗੈਸਟ ਆਏ ਹਾਂ, ਦੁਬਾਰਾ ਤੁਹਾਡਾ ਸਵਾਗਤ ਕਰਨਾ ਚਾਹੁੰਦੀ ਹਾਂ। ਸੋ ਮੈਂ ਪਹਿਲਾਂ ਇੱਕ ਛੋਟਾ ਜਿਹਾ ਗਾਣਾ ਗਾਵਾਂਗੀ ਧੀਆਂ ਤੇ। ਅੱਜ ਕੱਲ੍ਹ ਜ਼ਮਾਨਾ ਮਾਡਰਨ ਹੋ ਗਿਆ, ਸਾਨੂੰ ਸਭ ਨੂੰ ਪਤਾ। ਇੱਕ ਕਾਲ ਕਰਕੇ ਧੀਆਂ ਦੇ ਪੇਕੇ ਘਰੇ ਆ ਜਾਂਦੇ ਨੇ, ਉਹਨਾਂ ਨੂੰ ਮਿਲਣੇ ਵੀ ਆ ਜਾਂਦੇ ਨੇ, ਕੋਈ ਗੱਲਬਾਤ ਹੁੰਦੀ ਹੈ ਫਿਰ ਵੀ ਆ ਜਾਂਦੇ ਨੇ। ਤੇ ਪਹਿਲਾਂ ਲੋਕੀ ਕੋਈ ਇੰਨਾ ਸਾਧਨ ਨਹੀਂ ਹੁੰਦਾ ਸੀਗਾ ਤੇ ਪਹਿਲਾਂ ਦੇ ਜ਼ਮਾਨੇ 'ਚ ਬੜੇ ਚਿਰਾਂ ਬਾਅਦ ਚਾਹੇ ਧੀਆਂ ਰੁੱਲ ਰਹੀਆਂ ਨੇ, ਚਾਹੇ ਰੋ ਰਹੀਆਂ ਨੇ, ਚਾਹੇ ਪੀੜਾਂ ਹੰਢਾ ਰਹੀਆਂ ਨੇ, ਤੇ ਮਾਪਿਆਂ ਨੂੰ ਨਹੀਂ ਪਤਾ ਹੁੰਦਾ ਸਾਡੀ ਧੀਆਂ ਸੁਖੀਆਂ ਨੇ ਜਾਂ ਦੁਖੀ ਨੇ। ਤੇ ਛੋਟਾ ਜਿਹਾ ਮੈਂ ਗਾਣਾ ਪੇਸ਼ ਕਰਾਂਗੀ ਧੀਆਂ ਤੇ ਕਿ ਇੱਕ ਧੀ ਉਹਦੇ ਕੋਲ ਹੈ ਹੀ ਨਹੀਂ ਕੋਈ ਦਰਦ ਵੰਡਣੇ ਨੂੰ ਆਪਣਾ, ਤੇ ਇੱਕ ਕਾਂ ਨੂੰ ਕਹਿੰਦੀ ਹੈ ਕਿ ਜੇ ਤੂੰ ਮੇਰੇ ਪੇਕੇ ਜਾਵੇਂ ਤਾਂ ਮੇਰਾ ਸੁਨੇਹਾ ਦੇ ਜਾ। ਸੋ ਜ਼ਰਾ ਗੌਰ ਫਰਮਾਣਾ। ਉੱਡਦਾ ਤੇ ਜਾਵੀਂ ਕਾਵਾਂ, ਬਹਿੰਦੜਾ ਜਾਵੀਂ ਵੇ, ਬਹਿੰਦੜਾ ਜਾਵੀਂ ਮੇਰੇ ਪੇਕੜੇ। ਉੱਡਦਾ ਤੇ ਜਾਵੀਂ ਕਾਵਾਂ, ਬਹਿੰਦੜਾ ਜਾਵੀਂ ਵੇ, ਬਹਿੰਦੜਾ ਜਾਵੀਂ ਮੇਰੇ ਪੇਕੜੇ। ਉੱਡਦਾ ਤੇ ਜਾਵੀਂ ਕਾਵਾਂ। ਸੋ ਫਿਰ ਕੀ ਕਹਿੰਦੀ ਹੈ? ਇੱਕ ਨਾ ਦੱਸੀ ਮੇਰੇ ਬਾਬੁਲ ਰਾਜੇ ਨੂੰ, ਇੱਕ ਨਾ ਦੱਸੀ ਮੇਰੇ ਬਾਬੁਲ ਰਾਜੇ ਨੂੰ, ਰੋਵੇਗਾ ਗੁੱਡੀਆਂ ਪਟੋਲੇ ਵੇਖ ਕੇ ਮੈਂ ਵਾਰੀ ਜਾਵਾਂ, ਰੋਵੇਗਾ ਗੁੱਡੀਆਂ ਪਟੋਲੇ ਵੇਖ ਕੇ, ਉੱਡਦਾ ਤੇ ਜਾਵੀਂ ਕਾਵਾਂ ਬੈਂਦੜਾ ਜਾਵੀਂ ਵੇ, ਬੈਂਦੜਾ ਜਾਵੀਂ ਮੇਰੇ ਤੇ ਅੜੇ, ਉੱਡਦਾ ਤੇ ਜਾਵੀਂ ਕਾਵਾਂ। ਸੋ ਫਿਰ ਕੀ, ਫਿਰ ਆ ਜਾਂਦੀ ਹੈ ਸਾਡੀ ਮਹਾਰਾਣੀ ਦੀ ਵਾਰੀ। ਫਿਰ ਕੀ ਕਹਿੰਦੀ ਹੈ? ਇੱਕ ਨਾ ਦੱਸੀ ਮੇਰੀ ਮਹਾਰਾਣੀ ਨੂੰ, ਇੱਕ ਨਾ ਦੱਸੀ ਮੇਰੀ ਮਹਾਰਾਣੀ ਨੂੰ, ਰੋਵੇਗੀ ਗੁੱਡੀਆਂ ਪਟੋਲੇ ਵੇਖ ਕੇ ਮੈਂ ਵਾਰੀ ਜਾਵਾਂ, ਰੋਵੇਗੀ ਗੁੱਡੀਆਂ ਪਟੋਲੇ ਵੇਖ ਕੇ, ਉੱਡਦਾ ਤੇ ਜਾਵੀਂ ਕਾਵਾਂ ਬੈਂਦੜਾ ਜਾਵੀਂ ਵੇ, ਬੈਂਦੜਾ ਜਾਵੀਂ ਮੇਰੇ ਤੇ ਕਰੇ, ਉੱਡਦਾ ਤੇ ਜਾਵੀਂ ਕਾਵਾਂ। ਫਿਰ ਲਾਸਟ 'ਚ ਪਤਾ ਕਿਹਨੂੰ ਦੱਸਣ ਨੂੰ ਕਹਿੰਦੀ ਹੈ? ਕਿ ਜਿਹੜਾ ਉਹਨੂੰ ਮਿਲਣੇ ਆ ਵੀ ਸਕੇ। ਦੱਸੀ ਵੇ ਦੱਸੀ ਕਾਵਾਂ ਵੀਰ ਰਾਜੇ ਨੂੰ, ਦੱਸੀ ਵੇ ਦੱਸੀ ਕਾਵਾਂ ਵੀਰ ਰਾਜੇ ਨੂੰ, ਆਵੇਗਾ ਨੀਲਾ ਘੋੜਾ ਭੀੜ ਕੇ ਮੈਂ ਵਰਦੇ ਜਾਵਾਂ, ਆਵੇਗਾ ਨੀਲਾ ਘੋੜਾ ਭੀੜ ਕੇ, ਉੱਡਦਾ ਤੇ ਜਾਵੀਂ ਕਾਵਾਂ, ਉੱਡਦਾ ਤੇ ਜਾਵੀਂ ਕਾਵਾਂ, ਉੱਡਦਾ ਤੇ ਜਾਵੀਂ ਕਾਵਾਂ, ਜਾਵੀਂ ਕਾਵਾਂ, ਜਾਵੀਂ ਕਾਵਾਂ, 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 ਉੱਡਦਾ ਤੇ ਜਾਵੀਂ ਕਾਵਾਂ। ਪਹਿਲਾਂ ਮੈਂ ਸੁਣਾਉਣਾ ਚਾਹੁੰਦੀ ਸੀ।
ਸਾਰੀਆਂ ਮੇਰੀਆਂ ਮਾਤਾਵਾਂ, ਭੈਣਾਂ ਤੇ ਸਾਡੇ ਭਰਾ ਬਜ਼ੁਰਗ, ਸਾਰਿਆਂ ਨੂੰ ਪਹਿਲਾਂ ਫਤਿਹ ਦੀ ਸਾਂਝ ਪਾਉਣਾ। ਆਓ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ, ਅੱਜ ਜੋ ਇਵੈਂਟ ਆਰਗੇਨਾਈਜ਼ ਕਰਾਇਆ ਸਾਡੇ ਪ੍ਰਧਾਨ ਜੀ ਜਗਦੀਪ ਕੌਰ ਜੀ ਨੇ ਤੇ ਮੇਰੇ ਨਾਲ ਖੜੇ ਜਸਵਿੰਦਰ ਸਿੰਘ ਧਨੋਆ ਜੀ।
ਮੈਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਧੰਨਵਾਦੀ ਹਾਂ, ਤੁਹਾਡੇ ਸਾਰਿਆਂ ਦੇ ਦਰਸ਼ਨ ਤੇ ਰੂਬਰੂ ਹੋਣ ਦਾ ਮੌਕਾ ਮਿਲਿਆ। ਇਸ ਤੋਂ ਬਾਅਦ ਹਰਚੰਦ ਸਿੰਘ ਜੀ ਡੀਐਫਓ ਡੀਐਫਐਸਓ ਸਾਹਿਬ, ਮਾਸਟਰ ਸਵਰਨ ਸਿੰਘ ਜੀ, ਹਰਪ੍ਰੀਤ ਕੌਰ, ਪ੍ਰੀਤ ਰੰਧਾਵਾ, ਬਲਵਿੰਦਰ ਕੌਰ ਜੀ, ਪਰਮਜੀਤ ਕੌਰ ਜੀ ਤੇ ਰਾਖੀ ਗੁਪਤਾ ਜੀ। ਮੈਂ ਜਿੰਨਾ ਤੁਸੀਂ ਆਨੰਦ ਮਾਣ ਰਹੇ ਹੋ, ਮੈਂ ਤੁਹਾਡਾ ਬਹੁਤਾ ਸਮਾਂ ਨਹੀਂ ਲੈਣਾ। ਮੇਰੀ ਤਾਂ ਵੈਸੇ ਆਦਤ ਵੀ ਨਹੀਂ ਹੁੰਦੀ ਵੀ ਮੈਂ ਵਿੱਚ ਇੰਟਰਪਟ ਕਰਾਂ ਤੇ ਇੰਟਰਫੇਅਰ ਕਰਾਂ, because ਜਿੰਨਾ ਸੋਹਣੀ ਸੁਜਾਤਾ ਮੈਮ ਨੇ ਪਰਫਾਰਮੈਂਸ ਦਿੱਤੀ, ਉਸ ਤੋਂ ਪਹਿਲਾਂ ਤੁਸੀਂ ਬੋਲੀਆਂ ਪਾਈਆਂ, it was a wonderful performance, ਬਹੁਤ ਸੋਹਣਾ। ਐਦਾਂ ਹੀ ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੂੰਗਾ ਵੀ ਇੱਥੇ ਤੁਹਾਡੇ ਤੀਆਂ ਦੇ ਮੇਲੇ ਹਰ ਸਾਲ ਵੱਧ ਚੜ੍ਹ ਕੇ ਲੱਗਦੇ ਰਹਿਣ, because ਜਿਹੜੇ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਔਰਤ ਹੁੰਦੀ ਹੈ, ਬੇਸ਼ੱਕ ਉਹ ਮਾਂ ਹੋਵੇ, ਉਹ ਧੀ ਹੋਵੇ, ਉਹ ਇੱਕ ਬੜਾ ਵੱਖਰਾ ਤੇ ਅਹਿਮ ਰੋਲ ਨਿਭਾਉਂਦੀ ਹੈ। ਮਾਂ ਉਹ ਮਾਂ ਉਹ ਜੀਵਨ ਦੇ ਵਿੱਚ ਸਾਇਆ ਹੁੰਦਾ ਜੋ ਆਪ ਗਿੱਲੇ 'ਚ ਪੈ ਕੇ ਵੀ ਆਪਦੇ ਬੱਚੇ ਨੂੰ ਸੁੱਕੇ 'ਚ ਪਾਉਂਦੀ ਹੈ। ਅੱਧੀ ਅੱਧੀ ਰਾਤਾਂ ਨੂੰ ਜਦ ਬੱਚਾ ਬੋਲ ਨਹੀਂ ਸਕਦਾ, ਉਦੋਂ ਵੀ ਉੱਠ ਕੇ ਉਹਦੇ ਇਸ਼ਾਰਿਆਂ ਤੇ ਉਹਦੇ ਟਾਈਮਿੰਗ ਦਾ ਖਿਆਲ ਰੱਖ ਕੇ, ਮਤਲਬ ਇੱਕ ਛੋਟੇ ਬੱਚੇ ਤੋਂ ਵੱਡਾ ਇਨਸਾਨ ਬਣਾਉਣਾ ਤੇ ਚੰਗਾ ਇਨਸਾਨ ਬਣਾਉਣਾ, ਉਹ ਸਾਰੀਆਂ ਮਾਵਾਂ ਨੂੰ ਇਸ ਗੱਲ ਦਾ ਸ਼੍ਰੇਅ ਜਾਂਦਾ। ਤੇ ਮੇਰੇ ਤੋਂ ਪਹਿਲਾਂ ਜਿਵੇਂ ਕਲਾਕਾਰ ਸਾਹਿਬਾਨ ਨੇ ਵੀ ਇੱਕ ਗੱਲ ਸਾਂਝੀ ਕੀਤੀ ਵੀ ਕਈ ਵਾਰ ਲੇਡੀਜ਼ ਦੇ ਨਾਲ ਕੁਝ ਇਦਾਂ ਦੀਆਂ ਗੱਲਾਂ ਵੀ ਹੁੰਦੀਆਂ ਨੇ ਜਿਹੜੀਆਂ ਉਹ ਸ਼ੇਅਰ ਵੀ ਨਹੀਂ ਕਰ ਸਕਦੀਆਂ ਹੁੰਦੀਆਂ। ਇਹ ਵਾਕਈ ਸੱਚਾਈ ਹੈ। ਬੇਸ਼ੱਕ ਆਪਾਂ ਟਵੰਟੀ ਫਸਟ ਸੈਂਚੁਰੀ 'ਚ ਆਪਾਂ ਕਹਿੰਦੇ ਆ ਵੀ ਅਸੀਂ ਮਾਡਰਨ ਹੋ ਗਏ, ਪਰ ਅੱਜ ਵੀ ਇਹ ਪ੍ਰੋਬਲਮਸ ਆਉਂਦੀਆਂ ਨੇ ਤੇ ਪ੍ਰੋਬਲਮਸ ਦੇ ਨਾਲ ਨਾਲ ਸੱਸ ਨੂੰਹ ਦੀ ਜਿਹੜੀ ਨੋਕ ਝੋਕ ਹੈ, ਉਹ ਵੀ ਚੱਲਦੀ ਰਹਿੰਦੀ ਹੈ। ਅੱਜ ਜਿਹੜੀਆਂ ਨੂੰਹਾਂ ਨੇ, ਉਹਨਾਂ ਨੇ ਕੱਲ੍ਹ ਨੂੰ ਸੱਸ ਬਣਨਾ ਤੇ ਉਹ ਸਾਰਾ ਕੁਝ ਆਪਾਂ ਹੰਢਾਉਣਾ। ਰਿਲੇਸ਼ਨ ਬੜੇ ਪਿਆਰੇ ਹੁੰਦੇ ਨੇ ਜੇ ਇਹਨਾਂ ਨੂੰ ਸਾਂਭ ਕੇ ਰੱਖੀਏ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਆਰਗੇਨਾਈਜ਼ਿੰਗ ਕਮੇਟੀ ਦਾ, ਇਸ ਸਾਰੇ ਪ੍ਰਬੰਧਕਾਂ ਦਾ, ਆਲ ਦੀ ਚੀਫ ਗੈਸਟ ਜਿਹੜੇ ਇੱਥੇ ਵਿਰਾਜਮਾਨ ਨੇ ਸਟੇਜ ਤੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਬਹੁਤ ਬਹੁਤ ਤੀਆਂ ਦੀਆਂ ਮੁਬਾਰਕਾਂ। ਪਰਮਾਤਮਾ ਤੁਹਾਡੇ ਘਰਾਂ ਦੇ ਵਿੱਚ ਚੜ੍ਹਦੀ ਕਲਾ ਬਖਸ਼ੇ ਤੇ ਤੁਸੀਂ ਖੁਸ਼ੀਆਂ ਖੇੜੇ ਇਸੇ ਤਰ੍ਹਾਂ ਲੱਗੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਈ ਵੀ ਆਜੋ ਵੀਰੇ, ਕਿਉਂਕਿ ਸਨਮਾਨ ਕਰਨੇ ਨੇ। ਸਨੇਹਾ ਸਿੰਘ ਜੀ, ਆਇਸ਼ਾ ਕੰਗ, ਸ਼ਾਲੋ ਧੀਮਾਨ ਜੀ, ਸਿੰਘ ਪਟਿਆਲਾ ਜੋਤੀ ਜੀ ਸਾਡੇ ਕਹਿ ਰਹੇ ਕਿ ਬਹੁਤ ਵਧੀਆ ਪਰਫਾਰਮੈਂਸ। ਸਨਮਾਨ ਜੋਤੀ ਪਟਿਆਲਾ ਜੀ ਵੱਲੋਂ, ਜੋਤੀ ਪਟਿਆਲਾ ਜੀ ਵੱਲੋਂ ਅਤਰੇੜਾ ਗਰੁੱਪ ਦਾ ਸਨਮਾਨ।
ਬੱਚੇ ਢੋਲ ਦੇਖੋ ਥੋੜਾ ਪਾੜਦੇ। ਤਾੜੀਆਂ 'ਚ ਬੜੀ ਕੰਜੂਸੀ ਕਰਦੇ ਆ, ਕਲਾ ਮਾਰਦੇ ਕਰੋ। ਦੂਸਰਾ ਗਰੁੱਪ ਆਜੋ ਜੀ। ਗੁਰਪ੍ਰਤਾਪ ਸਿੰਘ ਜੋਤੀ ਪਟਿਆਲਾ ਜੀ ਦਾ ਸਨਮਾਨ। ਤਾੜੀਆਂ ਦੀ ਕੰਜੂਸੀ ਨਾ ਵਰਤੋ। ਰਜਿੰਦਰ ਸਿੰਘ ਆਜੋ, ਆਜੋ ਜੀ। ਮੈਂ ਸਾਡੇ ਪਿੰਕੀ ਸ਼ਰਮਾ ਜੀ ਆਜੋ। ਉਸ ਤੋਂ ਬਾਅਦ ਆਇਸ਼ਾ ਕੰਗ ਜੀ, ਮੈਡਮ ਆਇਸ਼ਾ ਕੰਗ ਜੀ, ਸੁਨੇਹਾ ਸਿੰਘ ਆਜੋ ਤੁਸੀਂ ਵੀ। ਤੁਹਾਡਾ ਸਨਮਾਨ ਪ੍ਰਬੰਧਕ ਕਮੇਟੀ ਜੀ ਦਾ ਸਨਮਾਨ। ਸੁਲਤਾਨਾ ਜੀ, ਕੋਈ ਗੱਲ ਨਹੀਂ। ਧਾਰਮਿਕ ਗੀਤ ਦੇ ਨਾਲ ਸ਼ੁਰੂਆਤ ਕੀਤੀ ਸੀ ਅਗਮਜੀਤ। ਫੁਲਕਾਰੀ ਦੇ ਨਾਲ ਸਨਮਾਨਿਤ।
ਪਕੜ ਲਓ ਪਿੱਛੇ। ਤਾੜੀਆਂ।
ਪੰਜਾਬ ਹਾਣੀਆਂ ਇੰਦਰਜੀਤ ਕੌਰ ਕਿੱਥੇ ਨੇ ਉਹ? ਮੈਂ ਬੇਨਤੀ ਕਰਾਂਗਾ ਅਗਲੀ ਐਂਜਲ ਕੰਚਨ ਇਹਨਾਂ ਦੇ ਨਾਲ ਜਿਹੜੇ ਆਏ ਹੈ। ਕੰਚਨ ਛੋਟੀ ਬੱਚੀ।
ਦੇਖਿਓ ਜੀ, ਆ ਰਹੀ ਹੈ ਜੀ, ਆ ਰਹੀ ਹੈ।
ਆਫੀਆ ਰਾਜ ਦੇ ਨਾਲ ਇਹਨਾਂ ਨੇ ਸਾਡੇ ਮੁੱਖ ਮਹਿਮਾਨ ਨੇ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਉਸ ਤੋਂ ਪਹਿਲਾਂ ਆਇਸ਼ਾ ਗੰਗ ਜੀ ਵੱਲੋਂ ਸਨਮਾਨ। ਜ਼ੋਰਦਾਰ ਤਾੜੀਆਂ ਸਾਡੇ ਮਹਿਮਾਨ ਆਇਸ਼ਾ ਕੰਗ ਜੀ, ਅੰਜੂ ਮੈਡਮ ਵੀ ਲੈਣੀ ਹੈ, ਆਓ ਜੀ।
ਸਾਰਿਆਂ ਨੂੰ ਮੇਰਾ ਜੀ ਆਇਆਂ ਨੂੰ। ਅ, ਇਹ ਫੰਕਸ਼ਨ ਬਹੁਤ ਬਹੁਤ ਵਧੀਆ ਸੀ। ਤੀਆਂ ਦਾ ਤਿਉਹਾਰ, ਜਿਵੇਂ ਅਸੀਂ ਸਾਰੇ ਜਾਣਦੇ ਹਾਂ, ਪੰਜਾਬ ਦਾ ਬਹੁਤ ਹੀ ਸੱਭਿਆਚਾਰਕ ਪਰੀ- ਅ, ਤਿਉਹਾਰ ਹੈ। ਇਹ ਤਿਉਹਾਰ ਕਿੰਨੇ ਸਾਲਾਂ ਤੋਂ ਮਨਾਇਆ ਜਾਂਦਾ ਸੀ, ਬਟ ਮੈਨੂੰ ਇਹ ਬੈਸਟ ਲੱਗਿਆ ਕਿ ਹਲੇ ਤੀਕਰ ਅਸੀਂ ਇਸੀ ਜੋਸ਼, ਉਸੀ ਉਮੰਗ ਨਾਲ ਇਸ ਨੂੰ ਮਨਾ ਰਹੇ ਹਾਂ। ਅੱਗੇ ਜਾ ਕੇ ਹੁਣ ਜਿਹੜੇ ਛੋਟੇ ਬੱਚੇ ਆ ਰਹੇ ਹੈ, ਉਹ ਵੀ ਇਹ ਦੇਖ ਰਹੇ ਹੈ ਸਾਡੀ ਪਰੰਪਰਾ, ਸਾਡੇ ਰਿਵਾਜ।
ਸਾਰਿਆਂ ਨੂੰ ਅੱਗੇ ਜਾ ਕੇ ਉਹ ਵੀ ਮਨਾਉਣਗੇ ਤੇ ਅੱਗੇ ਜਾ ਕੇ ਸਾਡੀ ਸਾਰੀ ਪੀੜ੍ਹੀਆਂ, ਪੀੜ੍ਹੀ ਦਰ ਪੀੜ੍ਹੀ ਇਸ ਨੂੰ ਅੱਗੇ ਲੈ ਕੇ ਜਾਊਗੀ। ਤੀਆਂ ਦਾ ਤਿਉਹਾਰ, ਜਿਵੇਂ ਅਸੀਂ ਜਾਣਦੇ ਹਾਂ ਕਿ ਸਾਡੀ ਕੁੜੀਆਂ ਦਾ ਤਿਉਹਾਰ ਹੁੰਦਾ ਹੈ, ਸਾਵਣ ਦੇ ਮਹੀਨੇ ਦਾ ਤਿਉਹਾਰ ਹੁੰਦਾ ਹੈ। ਇਹ ਬਹੁਤ ਹੀ ਵਧੀਆ ਅਰੇਂਜ ਕੀਤਾ ਗਿਆ। ਮੈਂ ਬਹੁਤ ਜ਼ਿਆਦਾ ਸਾਰੀ ਕਮੇਟੀ ਨੂੰ thank ਕਰਨ ਚਾਹੁੰਦੀ ਹਾਂ ਕਿ ਸਾਨੂੰ ਇੱਥੇ ਬੁਲਾਇਆ। ਅਸੀਂ ਬਹੁਤ ਇੰਜੋਏ ਕਰਿਆ ਤੇ ਸਭ ਦੀ ਪਰਫਾਰਮੈਂਸਸ ਇੱਕ ਤੋਂ ਇੱਕ ਵੱਧ ਕੇ ਸੀ, ਗਾਣ ਵਾਲਿਆਂ ਤੋਂ ਤੇ ਨੱਚਣ ਵਾਲਿਆਂ ਤੋਂ। Best performances ever. Thank you.
Jagmohan Singh ji Kang ਸਾਹਿਬ, ਉਹਨਾਂ ਦੇ ਨੂੰਹ ਰਾਣੀ ਆਇਸ਼ਾ ਕੰਗ ਜੀ, ਮੈਡਮ ਸ਼ਾਲੂ ਧੀਮਾਨ ਜੀ ਅੱਗੇ ਆ ਜਾਓ। ਤੁਹਾਡਾ ਵੀ ਸਨਮਾਨ ਇਸ ਪ੍ਰਬੰਧਕ ਕਮੇਟੀ ਵੱਲੋਂ। ਸਾਡੇ ਐਮਸੀ ਨੇ ਵਾਰਡ ਨੰਬਰ ਇੱਕ ਤੋਂ ਸ਼ਾਲੂ ਧੀਮਾਨ ਜੀ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ ਹੈ। ਅਮਰਜੀਤ ਧੀਮਾਨ ਜੀ, ਸੰਦੀਪ ਸ਼ਰਮਾ ਜੀ, ਲੱਕੀ ਜੀ ਸ਼ਾਨੇ ਪੰਜਾਬ ਤੋਂ। ਕੋਈ ਸਨਮਾਨ ਲੈ ਰਹੇ ਹੈ, ਦੱਸੋ।